ਆਹ ਦੇਖ ਲਓ ਬਈ ਡਰਾਈਵਰਾਂ ਦੀ ਜੂਨ। ਉੱਤੋਂ ਮੋਦੀ ਨੇ ਕਾਨੂੰਨ ਪਾਸ ਕਰਤਾ ਹਿੱਟ ਐਂਡ run. ਚ ਡਰਾਈਵਰ ਦੀ ਹਾਲਤ ਦੇਖੋ, ਵਿਚਾਰੇ ਰੋਡਾਂ ਤੇ ਖੜ ਕੇ ਤਾਂ ਇਹ ਰੋਟੀ ਖਾਂਦੇ ਆ ਆਪਦੀ, ਕੋਈ ਇਹਨਾਂ ਦਾ ਟਾਈਮ ਨਹੀਂ ਹੈਗਾ ਰੋਟੀ ਦਾ। ਕਦੇ ਦੁਪਹਿਰਾ ਵੀ ਹੋ ਜਾਂਦਾ ਹੈ ਤੇ ਰਾਤਾਂ ਨੂੰ ਘਰੇ ਵੜਦੇ ਆ, ਨਹੀਂ ਪਤਾ ਮਹੀਨਾ ਮਹੀਨੇ ਨਾ ਘਰੇ ਵੜਨਾ। ਤੇ ਡਰਾਈਵਰ ਭਾਈਚਾਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਜਿਹੜਾ ਆਪਦਾ ਵੀ ਰੋਸ ਪ੍ਰਦਰਸ਼ਨ ਕਰਦੇ ਆ ਇਹ ਹਿੱਟ ਐਂਡ run ਕਾਨੂੰਨ ਵਾਪਸ ਲੈਣ ਦਾ, ਉਹ ਜਿੰਨਾ ਚਿਰ ਤੁਹਾਨੂੰ ਲਿਖਤੀ ਰੂਪ ਨਹੀਂ ਦਿੰਦੇ ਨਾ, ਓਨਾ ਟਾਈਮ ਤੁਸੀਂ ਮੰਨਿਓ ਨਾ। ਜਦੋਂ ਤੁਹਾਨੂੰ ਲਿਖਤੀ ਰੂਪ ਦਿੱਤਾ ਫੇਰ ਥੋੜਾ ਮੋਟਾ ਵਿਸ਼ਵਾਸ ਕਰਿਓ, ਕਿਉਂਕਿ ਪਹਿਲਾਂ ਇਹਨਾਂ ਨੇ ਕਿਸਾਨਾਂ ਨਾਲ ਵੀ ਐਂ ਕੀਤਾ, ਡੇਢ ਸਾਲ ਉਹਨਾਂ ਨੂੰ ਰੱਖ ਕੇ ਲਿਖਤੀ ਰੂਪ ਦਿੱਤਾ ਨਹੀਂ ਹੈਗਾ, ਹੁਣ ਦੁਬਾਰੇ ਤਾਂ ਹੀ ਦਿੱਲੀ ਜਾਣਾ ਪਿਆ। ਤੇ ਵੀਡੀਓ ਨੂੰ ਸਾਰੀ ਦੇਖੋ, ਸ਼ੇਅਰ ਕਰ ਦਿਓ। ਹਾਂਜੀ ਦੋਸਤੋ, ਅੱਜ ਤੁਹਾਨੂੰ ਦੱਸਣਾ ਹਿੱਟ ਐਂਡ run ਵੀ ਉਹਦਾ ਮਤਲਬ ਕੀ ਹੈ। ਜੇ ਕੋਈ ਡਰਾਈਵਰ ਐਕਸੀਡੈਂਟ ਕਰਕੇ ਭੱਜਦਾ ਤਾਂ ਉਹਨੂੰ ਸੱਤ ਲੱਖ ਜੁਰਮਾਨਾ ਤੇ ਦਸ ਸਾਲ ਦੀ ਸਜ਼ਾ ਗੀ। ਪਹਿਲਾਂ ਸੀਗੀ ਇਹ ਦੋ ਲੱਖ ਜੁਰਮਾਨਾ ਤੇ ਦੋ ਤਿੰਨ ਸਾਲ ਦੀ ਸਜ਼ਾ ਸੀਗੀ, ਉਹਦੇ ਵਿੱਚ ਲਾਇਸੈਂਸ ਤੇ ਆਪਾਂ ਨੂੰ ਜ਼ਮਾਨਤ ਮਿਲ ਜਾਂਦੀ ਸੀਗੀ। ਤੇ ਹੁਣ ਮੋਦੀ ਸਰਕਾਰ ਨੇ ਕਾਨੂੰਨ ਡਰਾਈਵਰਾਂ ਵਾਸਤੇ ਬਣਾਤਾ ਵੀ ਸੱਤ ਸਾਲ ਦੀ ਤਾਂ ਸਜ਼ਾ ਹੋਊ, ਦਸ ਲੱਖ ਜੁਰਮਾਨਾ। ਮੋਦੀ ਨੂੰ ਪੁੱਛਣ ਵਾਲਾ ਹੋਵੇ ਵੀ ਜੇ ਇਹਨਾਂ ਕੋਲ ਦਸ ਲੱਖ ਹੋਵੇ ਡਰਾਈਵਰਾਂ ਕੋਲੇ, ਫਿਰ ਇਹ ਡਰਾਈਵਰੀ ਕਿਉਂ ਕਰਨ? ਬਣਦਾ ਤਾਂ ਇਹਨਾਂ ਨੂੰ ਸਾਰਾ ਵੀਹ ਪੱਚੀ ਹਜ਼ਾਰ ਰੁਪਈਆ, ਤੇ ਮਹੀਨਾ ਮਹੀਨਾ ਇਹ ਘਰੋਂ ਬਾਹਰ ਰਹਿੰਦੇ ਆ, ਉਹਦੇ ਬੱਚੇ ਬੱਚਿਆਂ ਤੋਂ ਦੂਰ ਰਹਿੰਦੇ ਆ, ਰੋਟੀਆਂ ਇਹ ਰੋਡਾਂ ਤੇ ਖੜ ਕੇ ਖਾਂਦੇ ਆ। ਤੇ ਗਲਤੀ ਇਹਨਾਂ ਦੀ ਹੁੰਦੀ ਨਹੀਂ ਹੈਗੀ, ਠੀਕ ਆ। ਸੱਤਰ ਪਰਸੈਂਟ ਗਲਤੀ ਛੋਟੇ ਵਹੀਕਲਾਂ ਦੀ ਹੁੰਦੀ ਆ, ਜਿਨ੍ਹਾਂ ਕੋਲੇ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸਾਲ ਦੇ ਜਵਾਕ ਹੁੰਦੇ ਆ, ਲਾਇਸੈਂਸ ਹੁੰਦਾ ਨਹੀਂ, ਪੈਰ ਉਹਨਾਂ ਦੇ ਲੱਗਦੇ ਨਹੀਂ ਹੁੰਦੇ ਹੈਗੇ ਮੋਟਰਸਾਈਕਲਾਂ ਦੇ ਥੱਲੇ, ਉਹ ਵਿੱਚ ਮਾਰ ਕੇ ਕਹਿੰਦੇ ਆ ਗਲਤੀ ਹੈਗੀ ਵੱਡੇ ਟਰੱਕ ਵਾਲੇ ਦੀ, ਗਲਤੀ ਹਮੇਸ਼ਾ ਵੱਡੇ ਬੰਦੇ ਦੀ ਕੱਢ ਦਿੰਦੇ ਆ, ਠੀਕ ਆ। ਤੇ ਆਹ ਤੁਹਾਨੂੰ ਡਰਾਈਵਰ ਨਾਲ ਗੱਲ ਕਰਾਉਣਾ ਵੀ ਤੁਸੀਂ ਆਪ ਹੀ ਦੇਖ ਲਿਓ ਵੀ ਕਿੰਨੀ ਕੁ ਇਹਨਾਂ ਨੂੰ ਬਚਤ ਹੈ, ਕਿੰਨੇ ਦਿਨਾਂ ਬਾਅਦ ਘਰੇ ਜਾਂਦੇ। ਤੁਹਾਨੂੰ ਰੋਟੀ ਦੀ ਵੀਡੀਓ ਵੀ ਬਣਾ ਕੇ ਪਾਵਾਂਗੇ ਵੀ ਕਿੱਥੇ ਰੋਡ ਤੇ ਵਿਚਾਰੇ ਰੋਟੀ ਖਾਂਦੇ ਆ, ਠੀਕ ਆ। ਹੁਣ ਆਥਣ ਤੱਕ ਹੈ, ਮਤਲਬ ਵੀ ਤੜਕੇ ਛੇ ਵਜੇ ਦਾ ਘਰੋਂ ਆਇਆ ਹੋਇਆ ਇਹ ਬੰਦਾ, ਤੇ ਆਥਣੇ ਦਸ ਗਿਆਰਾਂ ਵਜੇ ਘਰੇ ਵੜੂ, ਰੁਪਈਆ ਬਣੂ ਸਾਰਾ ਸੱਤ ਅੱਠ ਸੌ, ਠੀਕ ਆ। ਜੇ ਕੋਈ ਮਾੜਾ ਮੋਟਾ ਰਾਹ 'ਚ ਐਕਸੀਡੈਂਟ ਹੋ ਗਿਆ, ਤੁਸੀਂ ਵੀ ਦੇਖ ਲਓ, ਕਹਿੰਦੇ ਦਸ ਲੱਖ ਭਰ ਦਿਓ। ਲੈ ਗੱਲ ਆ ਕੋਈ ਇਹ ਯਾਰ? ਆਹ ਗੱਲ ਕਰਦੇ ਆ ਮੈਂ ਡਰਾਈਵਰ ਨਾਲ। ਕੀ ਹਾਲ ਆ ਕੁਲਦੀਪ?
ਠੀਕ ਹੈ ਬਾਈ, ਵਧੀਆ, ਤੂੰ ਸੁਣਾ?
ਵਧੀਆ ਵਧੀਆ। ਕਿੰਨੇ ਕੁ ਵਜੇ ਘਰੋਂ ਨਿਕਲਿਆ ਫਿਰ?
ਨਿਕਲਿਆ ਬਾਈ ਛੇ ਵਜੇ ਦਾ ਘਰੋਂ।
ਅੱਛਾ, ਤੇ ਜਾਏਗਾ ਕਿੰਨੇ ਵਜੇ?
ਜਾਣ ਦਾ ਤਾਂ ਭਰਾਵਾ ਹਜੇ ਪਤਾ ਕੋਈ ਪਤਾ ਨਹੀਂ, ਜਾਣ ਦਾ ਘਰੇ ਜਾਏ ਤੇ ਪਤਾ ਲੱਗ ਜੂ, ਵਗ ਜਾਂਦੇ ਆ। ਕੋਈ ਤਾਂ
ਅੱਛਾ, ਇਹਦਾ ਚੱਲ ਹੁਣ ਆਪਾਂ ਤੂੰ ਪਿੰਡ ਕੋਲੇ ਕੰਮ ਕਰੀ ਜਾਂਦਾ, ਪਹਿਲਾਂ ਮਤਲਬ ਤੂੰ ਗੋਇੰਦਵਾਲ ਵੀ ਚੱਲਦਾ ਸੀ ਲਹਿਰੇ ਹਨਾ,
ਹਾਂ ਬਾਈ ਹਾਂ, ਉੱਥੋਂ ਤਾਂ ਬਾਈ ਫਿਰ ਮਹੀਨੇ ਮਹੀਨੇ ਬਾਅਦ ਹੀ ਆਉਂਦੇ ਸੀਗੇ।
ਤੇ ਬਾਲ ਬੱਚੇ ਵਿਚਾਰੇ ਘਰੇ ਰਹਿ ਜਾਂਦੇ ਹਨਾ।
ਬਾਲ ਬੱਚੇ ਦਾ ਭਰਾ ਫਿਰ ਘਰੇ ਹੀ ਰਹਿਣਗੇ, ਹੁਣ ਨਾਲ ਗੱਡੀ ਤਾਂ ਰੱਖ ਨਹੀਂ ਸਕਦੇ ਆਪਾਂ।
ਹੂੰ, ਤੇ ਦਿਹਾੜੀ ਕਿੰਨੀ ਕੁ ਬਣ ਜਾਂਦੀ ਆ?
ਦਿਹਾੜੀ ਦਾ ਬਾਈ ਆਈ ਹੈ ਯਾਰ, ਹਜ਼ਾਰ ਬਾਰਾਂ ਸੌ ਰੁਪਏ ਗੇੜੇ ਦਿੰਦੇ, ਉਹ ਚੋਂ ਖਰਚਾ ਕੱਢ ਲੈਂਦੇ ਆ, ਜੇ ਬਾਹਰ ਰਹੇ ਰੋਟੀ ਪਾਣੀ ਦਾ ਹੈ ਬੰਨ ਦਾ ਸੱਤ ਅੱਠ ਸੌ ਰੁਪਿਆ।
ਹੂੰ, ਅੱਛਾ, ਤੇ ਇੱਕ ਆ ਯਾਰ ਜਿਹੜਾ ਮੋਦੀ ਨੇ ਕਾਨੂੰਨ ਬਣਾਇਆ ਹਿੱਟ ਐਂਡ run, ਇਹ ਦੱਸੀ ਵੀ ਡਰਾਈਵਰ ਵਾਸਤੇ ਫਾਇਦਾ ਹੈ ਕਿ ਨੁਕਸਾਨ ਹੈ ਇਹਦਾ?
ਬਾਈ ਫਾਇਦਾ ਤਾਂ ਕਾਹਦਾ ਯਾਰ, ਫਾਇਦਾ ਕੀ ਹੁੰਦਾ ਤੂੰ ਐਂ ਦੱਸ। ਡਰਾਈਵਰ ਗੱਡੀ ਵਾਲਾ ਡਰਾਈਵਰ ਕੀੜੀ ਨਹੀਂ ਮੰਨ ਦਿੰਦਾ, ਕੀੜੀ ਨਹੀਂ ਮੰਨਦਾ ਉਸ ਤੇ ਸੜਕ ਤੇ ਕੀੜੀ ਵੀ ਦਿਸ ਜੂ ਉਹਨੂੰ ਰੋ- ਟਪਾਊਗਾ ਹੈ, ਉਹਨੂੰ ਐ ਹੁੰਦਾ ਵੀ ਯਾਰ ਉਹ ਕੌਣ ਉਹ ਕਰਦਾ, ਇਹਦਾ ਫਾਇਦਾ ਤਾਂ ਨੁਕਸਾਨ ਹੀ ਹੈ ਇਹਦਾ ਡਰਾਈਵਰ ਕਿੱਥੋਂ
ਹੂੰ, ਹਾਂ ਹਾਂ, ਕਿਉਂਕਿ ਡਰਾਈਵਰ ਲਾਈਨ ਲਾਈਨਾਂ ਤੇ ਚੱਲੇ ਹੁੰਦੇ ਆ ਹਨਾ, ਪੁਰਾਣੇ ਡਰਾਈਵਰ ਹੁੰਦੇ ਆ ਸਾਰੇ।
ਉਹੀ ਹਾਂ ਬਾਈ ਹਾਂ ਹਾਂ, ਹੁਣ ਬਾਈ ਮੈਨੂੰ ਵੀਹ ਸਾਲ ਹੋ ਗਏ ਯਾਰ ਡਰਾਈਵਰੀ ਕਰਦੇ ਨੂੰ, ਠੀਕ ਹੈ।
ਹੂੰ
ਮੈਂ ਹੁਣ ਆਪਦੇ ਬਾਰੇ ਦੱਸਣਾ ਤੈਨੂੰ, ਮੈਨੂੰ ਜੇ ਕੋਈ ਮਾੜੀ ਚੀਜ਼ ਆ ਜਾਏ ਉਹ ਵੀ ਦੇਖਦੇ ਆ ਯਾਰ ਵੀ ਇਹਦਾ ਬਹੁਤ ਬ੍ਰੇਕ ਮਾਰਦੇ ਆ, ਗੱਡੀ ਕਿੰਨੀ ਉਹ ਬਹੁਤ ਤੇਜ਼ ਆ, ਆਪਦੀ ਰੋਕਦੇ ਆ, ਇਹ ਹੈਵੀ ਗੱਡੀ ਆਪ ਰੋਕਣ ਦੀ ਕੋਸ਼ਿਸ਼ ਕਰਦੇ ਆ।
ਹੂੰ ਤੇ ਗਲਤੀ ਘੱਟੋ ਘੱਟ ਸੌ ਚੋਂ ਸੱਤਰ ਪਰਸੈਂਟ ਤਾਂ ਛੋਟੇ ਵਹੀਕਲਾਂ ਦੀ ਗਲਤੀ ਹੁੰਦੀ ਹੈ ਬਾਈ।
ਜਿਹੜਾ ਬਾਈ ਛੋਟੇ ਵਹੀਕਲ ਬਾਈ ਯਾਰ ਦਿੱਲੀ ਨੇ ਸਸਤੇ ਕਰਤੇ, ਉਧਰੋਂ ਲਿਆ ਲਿਆ ਹਰੇਕ ਗੱਡੀ ਲਈ ਫਿਰਦਾ, ਠੀਕ ਹੈ।
ਹਾਂ।
ਉਧਰੋਂ ਕੀ ਕਰਦੇ ਆ, ਥੋੜੇ ਬਹੁਤੇ ਨੌਕਰੀਆਂ ਤੇ ਆ, ਉਹ ਆਪਦਾ ਲੋਨ ਕਰਾ ਲੈਂਦੇ ਆ ਪੰਜ ਚਾਰ ਲੱਖ ਦਾ, ਉਹਦਾ ਕਹੋ ਕਰਾ ਕੇ ਲੋਨ ਤੇ ਲੈ ਲੈਂਦੇ ਆ।
ਹੂੰ ਤੇ ਲਾਇਸੈਂਸਾਂ ਦੀ ਵੀ ਆਪਾਂ ਦੱਸ ਦਿੰਦੇ ਆ,
ਤੇ ਸਿੱਖੇ ਕੁਝ ਹੁੰਦੇ ਨਹੀਂ ਬਾਈ ਹੈ ਜਾਣਦੇ ਕਿਤੇ।
ਦਸ ਹਜ਼ਾਰ ਰੁਪਇਆ ਦੇ ਕੇ ਬਾਈ ਲਾਇਸੈਂਸ ਬਣਵਾ ਲੈਂਦੇ ਆ, ਸਿੱਧਾ ਆਪਦਾ ਆਉਂਦਾ ਕੁਝ ਹੁੰਦਾ ਨਹੀਂ ਹੈਗਾ ਇਹਨਾਂ ਨੂੰ।
ਹਾਂ ਹਾਂ ਬਾਈ, ਬਸ ਬਸ ਬਸ, ਆਹੀ ਆਹੀ ਕੁਛ ਹੈ ਬਾਈ, ਹੋਰ ਤਾਂ ਕੀ ਹੈਗਾ।
ਲਿਆ ਕੇ ਜਦੋਂ ਵਿੱਚ ਮਾਰਦੇ ਆ, ਗਲਤੀ ਆਖਣਗੇ ਬਈ ਹੈਵੀ ਡਰਾਈਵਰ ਵਾਲੀ ਆ।
ਤੇ ਹਾਂ, ਹੁਣ ਤੂੰ ਐਂ ਦੱਸ, ਮੇਰੇ ਕੋਲੇ ਦਸ ਲੱਖ ਰੁਪਇਆ ਹੋ ਯਾਰ, ਮੈਂ ਆਪਦੀ ਕੋਈ ਦੁਕਾਨਦਾਰੀ ਨਹੀਂ ਕਰ ਲੂੰਗਾ ਹੈ?
ਉਹੀ ਤਾਂ ਗੱਲ ਆ ਬਾਈ ਯਾਰ।
ਜੇ ਹੁਣ ਮੈਂ ਦਸ ਲੱਖ ਰੁਪਇਆ ਕਿੱਥੋਂ ਬਾਈ ਉਹ ਕਰੂੰਗਾ ਹੈ? ਇਹ ਤਾਂ ਬਾਈ ਸਭ ਤੋਂ ਗਲਤ ਹੈ। ਸੱਤ ਸਾਲ ਸਜ਼ਾ, ਸੱਤ ਸਾਲਾਂ ਚ ਡਰਾਈਵਰ ਦਾ ਬਾਈ ਰਹੂਗੀ, ਠੀਕ ਹੈ।
ਹਾਂ,
ਜੇ ਜਵਾਕ ਚੱਲੇ ਵਿਚਾਰੇ ਕਿੱਥੇ ਰਹਿਣਗੇ? ਸੱਤ ਸਾਲਾਂ ਦਾ ਸਭ ਕੁਝ ਹੀ ਬਰਬਾਦ ਹੋ ਜਾਂਦਾ ਹੈ।
ਇਹ ਹੁਣ ਕਹਿੰਦੇ ਨ- ਮੋਦੀ ਸਰਕਾਰ ਨੇ ਕਾਨੂੰਨ ਇਹ ਵਾਪਸ ਲੈ ਲਿਆ, ਪਰ ਮੈਂ ਡਰਾਈਵਰਾਂ ਨੂੰ, ਭਾਈਚਾਰੇ ਨੂੰ ਕਹਿਣਾ ਵੀ ਜਿੰਨਾ ਚਿਰ ਤੁਹਾਨੂੰ ਲਿਖਤੀ ਰੂਪ ਚ ਨਹੀਂ ਨਾ ਮਿਲਦਾ ਇਹ, ਓਨਾ ਟਾਈਮ ਤੁਸੀਂ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਕਰਦੇ ਹੋ ਉਹ ਹਟਾਇਓ ਨਾ, ਕਿਉਂਕਿ
ਰੂਲ ਬਾਈ ਦਿਖਾਉਣਾ ਤੈਨੂੰ ਮੈਂ ਅੱਗੇ ਆ, ਇੱਥੇ ਹੁਣ ਦੇਖ ਲਈ ਛੋਟੀਆਂ ਗੱਡੀਆਂ ਵਾਲੇ ਆ ਮੋਗਾ ਆ ਗਿਆ ਤੈਨੂੰ ਮੋਗੇ ਜਿੱਥੇ ਬਾਈ ਇਧਰੋਂ ਉਹ ਆ ਗਿਆ ਚੌਂਕ ਆ ਗਿਆ ਮੋਗੇ ਦਾ, ਇੱਥੇ ਦੇਖੀ ਤੂੰ ਹੁਣ ਛੋਟੀਆਂ ਗੱਡੀਆਂ ਵਾਲੇ ਕਿਵੇਂ ਗੱਡੀਆਂ ਟਪਾਉਂਦੇ ਆ।
ਆ ਤੁਹਾਨੂੰ ਆਹ ਦਿਖਾਵਾਂਗੇ ਵੀ ਇੱਥੇ ਕਿਵੇਂ ਕੱਟ ਕੁੱਟ ਵੱਜਦੇ ਆ। ਹੂੰ ਦੇਖੋ ਕਿਵੇਂ ਟ੍ਰੈਫਿਕ ਕਿੰਨੀ ਫਿਰਦੀ ਹੈ ਨਾ, ਇਹਨਾਂ 'ਚ ਵੱਡਿਆਂ ਦਾ ਕੀ ਕਸੂਰ ਆ।
ਡਰਾਈਵਰ ਦਾ ਬਾਈ ਤੂੰ ਦੇਖ ਲਈ ਹੁਣ ਆਹ ਕਾਰ ਵਾਲੇ ਦੇਖੀ ਵੀ ਇੱਧਰੋਂ ਉੱਧਰੋਂ ਕਿਵੇਂ ਬਾੜਦੇ ਵਿੱਚ ਹੈ।
ਹੂੰ
ਇੱਥੇ ਡੇਲੀ ਦਾ ਉਹ ਇੱਕ ਇੱਥੇ ਗੱਡੀ ਡੇਲੀ ਮਾਰਦੇ ਉਰੇ ਹੈ।
ਆਹੀ ਤਾਂ ਗੱਲ ਆ ਭਰਾਵਾ, ਮਾੜੇ ਵੱਡੇ ਡਰਾਈਵਰ ਵੱਜਦੇ ਆ ਯਾਰ। ਆਹ ਟ੍ਰੈਫਿਕ ਦੇਖ ਲਓ, ਲੈ ਵਿਚਾਲੀ ਲਈ ਤੁਰੇ ਹੁੰਦਾ, ਲੈ ਗੱਲ ਆ ਕੋਈ ਇਹ?
ਆ ਦੇਖ ਬਾਈ, ਕੋਈ ਆਹ ਦੇਖ ਕਿੱਧਰ ਦੀ ਆਉਂਦਾ ਬਾਈ, ਦੇਖ ਲੈ,
ਆਹ ਟਰੈਕਟਰ ਵਾਲਾ ਦੇਖ ਲਾ। ਆਹ ਗੱਲ ਆ ਭਰਾਵਾ, ਗਲਤੀ ਕਿਸੇ ਦੀ ਹੁੰਦੀ ਹੈ, ਸਜ਼ਾ ਕਿਸੇ ਨੂੰ ਹੋ ਜਾਂਦੀ ਹੈ।
ਆਹ ਦੇਖ ਬਾਈ, ਆਹ ਦੇਖ ਬਾਈ ਸਾਹਮਣੇ ਦੇਖ ਬਾਈ ਟਰੈਕਟਰ ਤੇ।
ਹੂੰ ਕੋਈ ਕਾਨੂੰਨ ਨਹੀਂ ਹੈਗਾ ਇੱਥੇ। ਤੇ ਆਹੀ ਮੈਂ ਗੱਲ ਦੱਸਣੀ ਸੀਗੀ ਵੀ ਡਰਾਈਵਰਾਂ ਦਾ ਰੋਸ ਪ੍ਰਦਰਸ਼ਨ ਓਨਾ ਚਿਰ ਜਾਰੀ ਰੱਖੋ ਜਿੰਨਾ ਚਿਰ ਤੁਹਾਨੂੰ ਲਿਖਤੀ ਰੂਪ ਨਹੀਂ ਮਿਲਦਾ ਹੈਗਾ।
ਸਹੀ ਗੱਲ ਆ ਬਾਈ।
ਤੇ ਕਿਉਂਕਿ ਪਹਿਲਾਂ ਕਿਸਾਨਾਂ ਨਾਲ ਵੀ ਇਹਨਾਂ ਨੇ ਕੀਤਾ ਬਾਈ, ਡੇਢ ਸਾਲ ਤੋਂ ਉੱਥੇ ਧਰਨੇ ਤੇ ਬੈਠੇ ਰਹੇ ਆ। ਪਹਿਲਾਂ ਤਾਂ ਕਹਿੰਦੇ ਅਸੀਂ ਮਨਜ਼ੂਰ ਕਰ ਲਿਆ ਵੀ ਤੁਹਾਨੂੰ ਇਹ ਲਾਗੂ ਨਹੀਂ ਕਰ ਦੇਗੇ ਕਾਨੂੰਨ ਐਮਐਸਪੀ ਵਾਲਾ, ਪਰ ਹੁਣ ਦੁਬਾਰੇ ਆਪਾਂ ਨੂੰ ਦਿੱਲੀ ਜਾਣਾ ਪੈ ਗਿਆ ਇਸੇ ਵਜ੍ਹਾ ਕਰਕੇ ਵੀ ਇਹਨਾਂ ਤੇ ਹੁਣ ਕੋਈ ਯਕੀਨ ਨਾ ਕਰੋ ਸਰਕਾਰਾਂ ਤੇ। ਸਰਕਾਰਾਂ ਨੂੰ ਸਰਕਾਰਾਂ ਨੇ ਆਪਣੇ ਹਰਿਆਣੇ ਦੇ ਬਾਰਡਰ ਤੇ ਬੈਰੀਗੇਟ ਲਾਤੇ ਵੀ ਹਰਿਆਣਾ ਦਿੱਲੀ 'ਚ ਵੜ ਨਾ ਸਕਣਾ। ਤਾਂ ਹੁਣ ਵੋਟਾਂ ਮੂਹਰੇ ਦੋ ਹਜ਼ਾਰ ਚੌਵੀ ਦੇ ਆਉਣ ਵਾਲੀਆਂ, ਕਿਸਾਨੋ ਤੁਸੀਂ ਵੀ ਤਕੜੇ ਹੋ ਜਾਓ, ਪਿੰਡਾਂ 'ਚ ਬੈਰੀਗੇਟ ਤੁਸੀਂ ਲਾ ਦਿਓ, ਤੁਸੀਂ ਨਾ ਵੜਨ ਦਿਓ ਕਿਸੇ ਐਮਐਲਏ ਨੂੰ। ਆ ਭਾਜਪਾ ਭੂਜਪਾ ਦਾ ਜਮੀ ਨਾ ਵੜਨ ਦਿਓ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਜਿਹੜੇ ਡਰਾਈਵਰਾਂ ਨਾਲ।
ਇੱਕ ਬਾਈ ਹੋਰ ਹੈ, ਇੱਕ ਤੁਹਾਨੂੰ ਹੋਰ ਦੱਸਦਾ, ਇੱਕ ਪੰਗਾ ਹੋਰ ਹੈ।
ਹਾਂ ਬਾਈ,
ਇਹ ਕਹਿੰਦੇ ਹਿੱਟ ਐਂਡ ਰਨ ਵੀ ਬੰਦਾ ਮਾਰ ਕੇ ਡਰਾਈਵਰ ਭੱਜ ਜਾਂਦਾ ਹੈ। ਜੇ ਬਾਈ ਡਰਾਈਵਰ ਨਹੀਂ ਭੱਜਦਾ ਤਾਂ ਲੋਕ ਮਾਰ ਦੇਣਗੇ, ਡਰਾਈਵਰ ਵੀ ਕੀ ਕਰੂਗਾ ਫਿਰ?
ਹਾਂ ਹਾਂ, ਫਿਰ ਲੋਕ ਕੁੱਟ ਕੇ ਮਾਰਦੇ ਆ, ਇਹ ਵੀ ਗੱਲ ਸਹੀ ਹੈ ਬਈ ਤੇਰੀ।
ਆ ਬਾਈ ਹੁਣੀ ਅੱਜ ਗੱਡੀ ਐਕਸੀਡੈਂਟ ਹੋਈ ਆ, ਲੈ ਡਰਾਈਵਰ ਉਹਨੂੰ ਕੁੱਟਣ ਨੂੰ ਤਿਆਰ ਹੋਈ ਜਾਂਦੇ ਆ।
ਹਾਂ,
ਉੱਥੋਂ ਫੋਨ ਆਈ ਜਾਂਦਾ, ਕਹਿੰਦੇ ਬਾਈ ਡਰਾਈਵਰ ਕੋਲ ਡਰਾਈਵਰ ਨੂੰ ਕਹਿੰਦੇ ਲੋਕ ਕੁੱਟਦੇ ਆ।
ਆਹੀ ਗੱਲ ਹੈ, ਗਲਤੀ ਛੋਟੇ ਦੀ ਹੁੰਦੀ ਆ, ਉਹ ਜਾਣ ਕੇ ਪ੍ਰਭਾਵ ਪਾਉਣ ਦੇ ਮਾਰੇ ਡਰਾਈਵਰ ਨੂੰ ਕੁੱਟ ਦਿੰਦੇ ਆ।
ਦੱਸੋ ਕਾਰ ਵਾਲੇ ਦਾ, ਹਾਂ ਕਾਰ ਵਾਲੇ ਦਾ ਬਾਈ ਉਹ ਸੀ, ਕਾਰ ਵਾਲੇ ਦੀ ਗਲਤੀ ਸੀ, ਕਾਰ ਵਾਲੇ ਨੂੰ ਬਚਾਉਂਦੇ ਨੇ, ਅੱਗੇ ਪਿਕਅਪ 'ਚ ਵੱਜੀ ਗੱਡੀ ਹੈ।
ਹਾਂ, ਜੇ ਨਹੀਂ ਭੱਜਦਾ ਤਾਂ ਲੋਕ ਕੁੱਟਦੇ, ਜੇ ਭੱਜਦਾ ਤਾਂ ਪੁਲਿਸ ਕੁੱਟਦੀ ਆ। ਹੁਣ ਐਂ ਦੱਸੋ ਵੀ ਡਰਾਈਵਰ ਜਾਵੇ ਕਿੱਧਰ?
ਜਾ ਵੀ ਬਸ ਬਾਈ ਆਹੀ ਤਾਂ ਗੱਲ ਹੈਗੀ ਹੈ।
ਤੇ ਸਾਰੀ ਦੁਨੀਆ ਦਾ ਢਿੱਡ ਪਾਲਦੇ ਆ ਅਸਲ ਡਰਾਈਵਰ ਆ, ਕਿਉਂਕਿ ਇਹਨਾਂ ਦੇ ਸਿਰ ਤੇ ਆ ਦੇਖ ਲਓ ਘੋੜੇ ਗਾੜੇ ਕਿੰਨੇ ਚੱਲੀ ਜਾਂਦੇ ਆ। ਸਾਰਾ ਇੰਪੋਰਟ ਤੇ ਐਕਸਪੋਰਟ ਇਹਨਾਂ ਰਾਹੀਂ ਹੁੰਦਾ, ਜਿਹੜਾ ਵੀ ਕੋਈ ਖਾਣ ਪੀਣ ਦਾ ਸਾਧਨ ਆਉਂਦਾ ਜਾਂਦਾ ਨਾ, ਵਪਾਰ ਟਰੱਕਾਂ ਨਾਲ ਹੀ ਹੁੰਦਾ। ਧੰਨਵਾਦ, ਵੀਡੀਓ ਨੂੰ ਕਰ ਦਿਓ ਸ਼ੇਅਰ।